ਇਹ ਗੱਲ ਅਸੀਂ ਅਕਸਰ ਸੁਣਦੇ ਹਾਂ ਕਿ ਹਰ ਕੋਈ ਮੌਜੂਦਾ ਸਰਕਾਰ ਨੂੰ ਬੁਰਾ ਭਲਾ ਕਹਿੰਦਾ ਹੈ, ਕਮੀਆਂ ਕੱਢਦਾ ਹੈ, ਪਰ ਉਹ ਕੀ ਕਰੇ ਜਿਸ ਨੂੰ ਨਾ ਤਾਂ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਵੇਲੇ ਇਨਸਾਫ ਮਿਲਿਆ ਤੇ ਨਾ ਹੀ ਕਾਂਗਰਸ ਦੇ ਕਾਰਜਕਾਲ ਸਮੇਂ ਇਨਸਾਫ ਮਿਲਿਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋਵੇ। ਇਹ ਦਰਦ ਭਰੀ ਕਹਾਣੀ ਹੈ ਲੁਧਿਆਣੇ ਦੀ ਜੰਮਪਲ ਤੇ ਪਿੰਡ ਕੁੰਭੜਾ ਮੋਹਾਲੀ ਵਿਖੇ ਵਿਆਹੀ ਇੱਕ ਪੀੜਿਤ ਮਹਿਲਾ ਸੁਨੀਤਾ ਸ਼ਰਮਾ ਦੀ, ਜਿਸ ਦੇ ਸਹੁਰੇ ਪਰਿਵਾਰ ਦੇ ਮੈਂਬਰਾਂ ਨੇ ਕੁਝ ਨੀਚ ਪਿੰਡ ਵਾਸੀਆਂ ਨਾਲ ਮਿਲ ਕੇ ਪਹਿਲਾਂ ਉਸ ਦੇ ਪਤੀ ਨੂੰ ਗਾਇਬ ਕੀਤਾ ਤੇ ਫਿਰ ਉਸ ਦੀ ਜਗ੍ਹਾ ਤੇ ਕਬਜ਼ਾ ਕਰਕੇ ਲੱਖਾਂ ਰੁਪਏ ਦੀ ਵੇਚ ਦਿੱਤੀ ਤੇ ਉਸ ਮਹਿਲਾ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ। ਇਸ ਮਹਿਲਾ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕਰ ਦਿੱਤਾ। ਉਸ ਦਾ ਪਤੀ 2012 ਦਾ ਗਾਇਬ ਹੋਇਆ, ਅੱਜ ਤੱਕ ਘਰ ਵਾਪਸ ਨਹੀਂ ਆਇਆ ਤੇ ਇਸ ਔਰਤ ਨੂੰ ਇਹ ਨਹੀਂ ਪਤਾ ਕਿ ਉਹ ਵਿਧਵਾ ਹੈ ਜਾਂ ਸੁਹਾਗਣ। ਇਸ ਨੇ ਆਪਣੇ ਪਤੀ ਨੂੰ ਗਾਇਬ ਕਰਨ ਅਤੇ ਜਗ੍ਹਾ ਤੇ ਕਬਜ਼ਾ ਕਰਨ ਦੀ ਦਰਖਾਸਤ FIR number 36/2013 ਥਾਣਾ ਫੇਸ 8 ਮੋਹਾਲੀ ਵਿੱਚ ਚਾਰ ਵਿਅਕਤੀਆਂ ਤੇ ਦਰਜ ਕਰਵਾਈ। ਪੁਲਿਸ ਨੇ ਮਿਲੀ ਭੁਗਤ ਕਰਕੇ ਇੱਕ ਵਿਅਕਤੀ ਨੂੰ ਪੜਤਾਲ ਦੌਰਾਨ ਹੀ ਬਾਹਰ ਕੱਢ ਦਿੱਤਾ ਤੇ ਤਿੰਨ ਵਿਅਕਤੀਆਂ ਤੇ ਪਰਚਾ ਦਰਜ ਕਰ ਦਿੱਤਾ। ਪਰ ਬਾਅਦ ਵਿੱਚ ਪੁਲਿਸ ਨੇ ਇੱਕ ਵਿਅਕਤੀ ਦਾ ਹੀ ਚਲਾਨ ਪੇਸ਼ ਕੀਤਾ ਅਤੇ ਦੋ ਵਿਅਕਤੀ ਚਲਾਨ ਵਿੱਚੋਂ ਫਿਰ ਬਾਹਰ ਕੱਢ ਦਿੱਤੇ। ਹੁਣ ਕਈ ਸਾਲ ਬੀਤਣ ਤੋਂ ਬਾਅਦ ਮਾਨਯੋਗ ਅਦਾਲਤ ਮੋਹਾਲੀ ਨੇ ਪਿਛਲੇ ਦਿਨੀ 2 ਜੁਲਾਈ ਨੂੰ ਬਿਆਨ ਦੇਣ ਲਈ ਬੁਲਾਇਆ ਸੀ, ਜਿਸ ਦੀ ਅਗਲੀ ਤਾਰੀਖ ਹੁਣ ਸਤੰਬਰ ਮਹੀਨੇ ਦੀ ਹੈ। ਪਰ ਇੱਥੇ ਹੀ ਬਸ ਨਹੀਂ, ਉਸ ਅਭਾਗੀ ਮਹਿਲਾ ਤੇ ਦੁੱਖਾਂ ਦਾ ਪਹਾੜ ਉਸ ਵੇਲੇ ਹੋਰ ਟੁੱਟ ਗਿਆ, ਜਦੋਂ ਉਸ ਦੇ ਸ਼ਾਦੀਸ਼ੁਦਾ ਵੱਡੇ ਬੇਟੇ ਦੀ ਅਚਾਨਕ ਮੌਤ ਹੋ ਗਈ ਤੇ ਛੋਟੇ ਬੇਟੇ ਦੇ ਦਿਮਾਗ ਵਿੱਚ ਪ੍ਰੋਬਲਮ ਆਉਣ ਕਰਕੇ ਉਸ ਦਾ ਦਿਮਾਗੀ ਆਪਰੇਸ਼ਨ ਕਰਵਾਉਣਾ ਪਿਆ। ਅੱਜ ਕੱਲ੍ਹ ਇਹ ਮਹਿਲਾ ਲੁਧਿਆਣੇ ਵਿਖੇ ਇੱਕ ਕਿਰਾਏ ਦੇ ਮਕਾਨ ਵਿੱਚ ਆਪਣੇ ਮੰਦਬੁੱਧੀ 32 ਸਾਲਾ ਬੇਟੇ ਨਾਲ ਦਿਨ ਕੱਟ ਰਹੀ ਹੈ ਤੇ ਲੋਕਾਂ ਦੇ ਘਰ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਹੀ ਹੈ। ਪਿੰਡ ਦੇ ਕੁਝ ਮੋਹਤਬਰ ਦਿਆਲੂ ਸੁਭਾਅ ਦੇ ਵਿਅਕਤੀਆਂ ਨੇ ਉਸ ਦੀ ਮਦਦ ਵੀ ਕੀਤੀ ਤੇ ਇਸੇ ਪਿੰਡ ਦੇ ਉੱਘੇ ਸਮਾਜ ਸੇਵੀ ਤੇ SCBC ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ, ਜੋ ਉਸ ਦੀ ਅਦਾਲਤ ਵਿੱਚ ਕੇਸ ਲੜਨ ਅਤੇ ਉਸ ਦੇ ਘਰ ਦੇ ਗੁਜ਼ਾਰੇ ਲਈ ਉਸ ਦੀ ਮਦਦ ਕਰਦੇ ਹਨ, ਜਿਨ੍ਹਾਂ ਨੇ ਉਸ ਮਹਿਲਾ ਤੇ ਦੁੱਖ ਢਾਹੇ, ਪਤੀ ਗਾਇਬ ਕੀਤਾ ਤੇ ਜਗ੍ਹਾ ਵੇਚ ਦਿੱਤੀ, ਉਹ ਆਪਣੇ ਰਾਜਸੀ ਦਬਾਅ ਅਤੇ ਪੈਸੇ ਦੇ ਦਮ ਤੇ ਆਜ਼ਾਦ ਘੁੰਮ ਰਹੇ ਹਨ। ਹੁਣ ਤਾਂ ਉਸ ਨੂੰ ਜਾਂ ਤਾਂ ਮਾਨਯੋਗ ਅਦਾਲਤ ਤੇ ਆਸ ਹੈ ਜਾਂ ਉਸ ਨੀਲੀ ਛਤਰੀ ਵਾਲੇ ਰੱਬ ਤੇ। ਇਸ ਸਮੇਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਸਰਕਾਰ ਤੋਂ ਮੰਗ ਕੀਤੀ ਕਿ ਇਸ ਨੂੰ ਇਸ ਦੀ ਕਬਜ਼ਾ ਕੀਤੀ ਜਗ੍ਹਾ ਵਾਪਸ ਦਵਾਈ ਜਾਵੇ ਤੇ ਜਿਨ੍ਹਾਂ ਨੇ ਇਸ ਦਾ ਪਤੀ ਗਾਇਬ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਤੇ ਇਸ ਨਾਲ ਇਨਸਾਫ ਕੀਤਾ ਜਾਵੇ। ਇਸ ਮਹਿਲਾ ਨੂੰ ਵਿਧਵਾ ਵਾਲੀਆਂ ਸੁੱਖ ਸਹੂਲਤਾਂ ਦੇਣ ਦੀ ਵੀ ਸਰਦਾਰ ਕੁੰਬੜਾ ਨੇ ਮੰਗ ਕੀਤੀ। ਸਾਡੇ ਪੱਤਰਕਾਰ ਨਾਲ ਪੀੜਿਤ ਮਹਿਲਾ ਅਤੇ ਆਗੂ ਸਾਹਿਬਾਨਾਂ ਨੇ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਤੁਹਾਡੇ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਜਿਹੜੀ ਬੀਬੀ ਸੁਨੀਤਾ ਸ਼ਰਮਾ ਮੇਰੇ ਕੋਲ ਬੈਠੇ ਨੇ, ਇਹਨਾਂ ਦੇ ਜਿਹੜੇ ਸਹੁਰੇ ਸੀ ਇਹ ਕੁੰਬੜਾ ਪਿੰਡ 'ਚ ਸੀ ਤੇ ਜਿਹੜੇ ਪੇਕੇ ਆ ਉਹ ਲੁਧਿਆਣੇ। ਇਹ ਬੀਬੀ ਦੀ ਇੱਕ ਦਰਦ ਭਰੀ ਕਹਾਣੀ ਹੈ। ਪਿਛਲੇ 12-13 ਸਾਲ ਤੋਂ ਮੈਂ ਨਾਲ ਅਟੈਚ ਹਾਂ, ਮੈਂ ਇਹਦੀ ਜਿਹੜੀ ਹੈ ਪੂਰੀ ਸਪੋਰਟ, ਮਦਦ ਕਰ ਰਿਹਾ, ਹੈਲਪ ਕਰ ਰਿਹਾ। ਇਸ ਬੀਬੀ ਦੇ ਘਰ ਵਾਲੇ ਨੂੰ ਪਤਾ ਨਹੀਂ ਉਹ ਕਿੱਥੇ ਲਿਜਾ ਕੇ ਗੇਰਿਆ, ਕਿੱਥੇ ਮਾਰਿਆ, ਕਿੱਥੇ ਕੀ ਹੋਇਆ ਕੀ ਨਹੀਂ। ਕੁਝ ਸ਼ਰਾਰਤੀ ਅਨਸਰ ਪਿੰਡ ਦੇ ਹੀ ਬੰਦੇ, ਇਹਨਾਂ ਦੇ ਪਰਿਵਾਰ ਦੇ ਦੋ ਮੈਂਬਰ ਸੀ, ਦੋ ਬੰਦੇ ਬਾਹਰਲੇ ਸੀ ਪਿੰਡ ਦੇ, ਉਹਨਾਂ ਨੇ ਪਤਾ ਨਹੀਂ ਕਿੱਥੇ ਗੇਰਿਆ, ਕਿੱਥੇ ਮਾਰਿਆ, ਕਿੱਥੇ ਕੀ ਕਰਿਆ। ਪਰ ਇਹਨਾਂ ਨੇ ਜਿਹੜਾ ਕਿਡਨੈਪਿੰਗ ਦੀਆਂ ਜਿਹੜੀਆਂ ਐਪਲੀਕੇਸ਼ਨਾਂ, ਦਰਖਾਸਤਾਂ ਐਸਐਸਪੀ ਨੂੰ 2012 ਚ, ਜਦੋਂ ਸਰਕਾਰ ਅਕਾਲੀਆਂ ਦੀ ਹੁੰਦੀ ਹੈ, ਅਕਾਲੀਆਂ ਦੀ ਸਰਕਾਰ, ਜਿਹੜੇ ਅੱਜ ਕਹਿੰਦੇ ਝੂਠੇ ਪਰਚੇ ਹੋਏ, ਅਸੀਂ ਉਹਨਾਂ ਦੇ ਪੀੜਤ ਲੋਕ ਹੈ, ਜਿਹੜੀਆਂ ਬੀਬੀਆਂ ਗਈਆਂ, ਬਹੁਤ ਲੋਕਾਂ ਦੇ ਘਰ ਵਾਲੇ, ਜਿਨ੍ਹਾਂ ਬੀਬੀਆਂ ਦੇ ਬੱਚੇ ਤੇ ਜਿਹੜੇ ਅਨਾਥ ਹੋ ਗਈਆਂ ਬੀਬੀਆਂ, ਉਹ ਹਲੇ ਇਹਨਾਂ ਦਾ ਪਿੱਟ ਸਿਆਪਾ ਕਰ ਰਹੀਆਂ। ਇਹ ਕਹਿੰਦੇ ਜੀ ਅੱਜ ਝੂਠੇ ਪਰਚੇ ਹੋ ਗਏ, ਤੁਹਾਨੂੰ ਇਹ ਵੀ ਗੱਲ ਕਰਨਾ ਚਾਹੁੰਦੇ ਆ। ਤੇ ਗੱਲ ਕਰ ਲਈਏ, ਸੁਨੀਤਾ ਸ਼ਰਮਾ ਦੇ ਦੋ ਬੇਟੇ ਸੀ, ਇੱਕ ਮੈਰਿਡ ਸੀ, ਇੱਕ ਅਨਮੈਰਿਡ ਸੀ। ਜਿਹੜਾ ਅਨਮੈਰਿਡ ਸੀ ਉਹ ਮੈਂਟਲੀ ਅਪਸੈਟ ਆ। ਪਹਿਲਾ ਮੁੰਡਾ ਮਰ ਲਿਆ ਤੇ ਦੂਜਾ ਜਿਹੜਾ ਮੈਂਟਲੀ ਅਪਸੈਟ ਉਹ ਬੋਲ ਨਹੀਂ ਸਕਦਾ, ਚੱਲ ਨਹੀਂ ਸਕਦਾ, ਤੁਰ ਨਹੀਂ ਸਕਦਾ ਜਾਂ ਕੁਝ ਕਰ ਨਹੀਂ ਸਕਦਾ। ਤੇ ਇਹ ਬੀਬੀ ਨੂੰ ਇੰਨੀਆਂ ਕਠਿਨਾਈਆਂ ਆਈਆਂ। ਪਹਿਲਾਂ ਤਾਂ ਇਹਦੀ ਜਿਹੜੀ FIR ਦਰਜ ਨਹੀਂ ਕੀਤੀ ਗਈ, ਉਹੀ ਜਿਹੜੇ ਸ਼ਰਾਰਤੀ ਲੋਕ ਹੈ ਜਿਨ੍ਹਾਂ ਨੇ ਇਹਦੀ ਪ੍ਰਾਪਰਟੀ ਦੱਬੀ ਹੈ, ਤਿੰਨ ਚਾਰ ਵਿਅਕਤੀਆਂ ਨੇ, ਉਹ ਇਹਨੂੰ ਥਾਣੇ ਤੱਕ ਦਬਕੇ ਮਾਰਦੇ ਰਹੇ। ਜਦੋਂ ਇੱਥੇ ਬਲਵੰਤ ਸਿੰਘ ਰਾਮੋਵਾਲੀਆ ਤਾਂ ਖਰੜ ਹਲਕੇ, ਜਿਹੜਾ Mohali ਹਲਕੇ ਦਾ ਇੰਚਾਰਜ ਹੈ ਬਲਵੰਤ ਸਿੰਘ ਰਾਮੋਵਾਲੀਆ, ਸਾਰੀ ਪੁਲਿਸ ਜਿਹੜੀ ਹੈ ਤੋਤੇ ਵਾਂਗੂ ਬੋਲਦੀ ਸੀ ਉਹਨਾਂ ਦੇ ਸਾਹਮਣੇ ਜਦੋਂ ਇਹ ਗੱਲ ਚੱਲ ਰਹੀ ਹੈ। ਇਹ ਬੀਬੀ ਦਰ ਦਰ ਦੀਆਂ ਠੋਕਰਾਂ ਖਾ ਕੇ ਮੇਰੇ ਕੋਲ ਆਈ। ਮੈਂ ਜਿਹੜਾ ਇਹਦਾ ਮੈਟਰ ਚੱਕ ਕੇ ਮਾਨਯੋਗ ਜਿਹੜੀ ਹੁਣ ਅਦਾਲਤ ਚੱਲ ਰਹੀ ਹੈ, ਚੀਫ ਜਸਟਿਸ ਮਾਨਯੋਗ ਨੀਂਹ ਪੱਥਰ ਰੱਖਣ ਆਏ ਸੀ, ਉਦਘਾਟਨ ਕਰਨ ਆਏ ਸੀ ਉਹਦਾ। ਜਦੋਂ ਉਦਘਾਟਨ ਹੁੰਦਾ ਉਸ ਬਿਲਡਿੰਗ ਦਾ, ਉਸ ਦਿਨ ਅਸੀਂ ਚੀਫ ਜਸਟਿਸ ਨੂੰ 10-12 ਕੇਸ ਲੈ ਕੇ ਮਿਲਦੇ ਹਾਂ। ਦੋ ਤਿੰਨ ਪਰਚੇ ਸਾਡੇ ਮਾਨਯੋਗ ਚੀਫ ਜਸਟਿਸ ਨੇ ਜਿਹੜੇ ਦਰਜ ਕਰਾਏ ਸੀ, ਜਿਸ ਦੀ ਸੁਣਵਾਈ ਹੁਣ ਮਾਨਯੋਗ ਅਦਾਲਤ Mohali 'ਚ ਚੱਲ ਰਹੀ ਹੈ। ਸਾਨੂੰ ਪੂਰਾ ਵਿਸ਼ਵਾਸ ਹੈ ਅਦਾਲਤ ਤੇ, ਕੋਰਟ ਤੇ, ਤਾਂ ਕਿ ਬੀਬੀ ਸੁਨੀਤਾ ਸ਼ਰਮਾ ਨੂੰ ਵਿਸ਼ਵਾਸ ਮਿਲ ਸਕੇ। ਅੱਜ ਵੀ ਇਹਦੇ ਬਿਆਨ ਸੀ, ਅੱਜ ਕੋਰਟ 'ਚ ਆਈ ਸੀ, ਅੱਜ ਇਹਦੇ ਬਿਆਨ ਸੀ। ਇਹ ਕਾਫੀ ਤਰੀਕਾਂ ਦੇ ਜਿਹੜੀ ਆ ਰਹੀ ਹੈ। ਹੁਣ ਇਹਨੂੰ ਸੰਮਨ ਹੋਏ ਨੇ, ਸੰਮਨ ਦਿਖਾਓ ਕੱਢ ਕੇ ਕਿੱਥੇ। ਹੁਣ ਇਹਨੂੰ ਜਿਹੜੇ ਅਦਾਲਤ ਤੋਂ ਸੰਮਨ ਹੋਏ ਨੇ ਇਸ ਦੇ ਕੇਸ 'ਚ, ਜਿਹੜੀ ਇਹਦੀ ਘਰ ਵਾਲਾ ਉਹ ਅੱਜ ਤੱਕ 13 ਸਾਲ 'ਚ, 12 ਤੋਂ ਲੈ ਕੇ ਅੱਜ 25 ਹੋ ਗਿਆ, 13 ਸਾਲ 'ਚ ਤੱਕ ਇਸ ਬੀਬੀ ਨੂੰ ਆਪਣੇ ਘਰ ਵਾਲਾ ਕਿਤੇ ਲੱਭਿਆ ਨਹੀਂ, ਜਾਂ ਉਹ ਮੈਂਟਲੀ ਅਪਸੈਟ ਜਿਹੜਾ ਬੇਟਾ ਹੈਗਾ ਉਹਨੂੰ ਆਪਣਾ ਫਾਦਰ ਨਹੀਂ, ਪਿਓ ਨਹੀਂ ਲੱਭਿਆ। ਨਹੀਂ, ਇਹ ਨਹੀਂ ਹੈ। ਤੇ ਦੂਜੇ ਪਾਸੇ ਜਦੋਂ ਇਹਨੂੰ ਸੰਮਨ ਹੋ ਜਾਂਦਾ, ਅੱਜ ਮੈਂ ਕਿਹਾ ਤੁਸੀਂ ਆਓ ਔਰ ਆਪਣੇ ਬਿਆਨ ਦਿਓ, ਆਪਣੀ ਹਕੀਕਤ ਦੱਸੋ, ਮਾਨਯੋਗ ਜੱਜ ਸਾਹਿਬ ਨੇ ਸਾਰਾ ਕੁਝ ਦੱਸੋ, ਆਪਣੀ ਹਿਸਟਰੀ ਦੱਸੋ, ਦੁੱਖ ਦੱਸੋ। ਤੇ ਅੱਜ ਜਿਹੜੇ ਦੱਸਣ ਆਏ ਸੀ, ਇਹ ਜਿਹੜੇ ਮਾਨਯੋਗ ਅਦਾਲਤ ਤੋਂ ਜਿਹੜੇ ਸੰਮਨ ਹੋਏ ਨੇ, ਪੇਸ਼ੀ ਵਾਸਤੇ, ਬਿਆਨਾਂ ਵਾਸਤੇ। ਅਸੀਂ ਹੁਣ ਤੁਹਾਡੇ ਰਾਹੀਂ Chief Justice Punjab and Haryana High Court, session ਜੱਜ ਮੋਹਾਲੀ ਤੇ ਲੋਅਰ ਕੋਰਟ ਦੇ ਜਿਹੜੇ ਸਾਡੇ ਜੱਜ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਇਸ ਬੀਬੀ ਨੂੰ 13 ਸਾਲ ਤੋਂ ਬਹੁਤ ਕਠਿਨਾਈਆਂ ਝੱਲਣੀਆਂ ਪਈਆਂ, ਇਹਨੂੰ ਨਿਆਂ ਇਨਸਾਫ ਮਿਲੇ ਤੇ ਇਹਦੇ ਘਰ ਵਾਲੇ ਦਾ ਚੰਗੀ ਤਰ੍ਹਾਂ ਪਤਾ ਕਰਕੇ ਜਿਹੜਾ ਮਰਡਰ ਕੇਸ ਹੈ 302 ਲੱਗਣੀ ਚਾਹੀਦੀ, ਕਤਲ ਕੇਸ ਲੱਗਣਾ ਚਾਹੀਦਾ ਉਹਨਾਂ ਤੇ ਹੋਣਾ ਚਾਹੀਦਾ। ਤੇ ਦੂਜੀ ਦੀ ਜੇ ਪ੍ਰਾਪਰਟੀ ਦੱਬ ਕੇ ਜਿਹੜੀ ਵੇਚੀ ਹੈ ਉਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਇਹਨੂੰ ਨਿਆਂ ਇਨਸਾਫ ਮਿਲੇ ਤੇ ਇਹਦੀ ਪ੍ਰਾਪਰਟੀ ਛਡਾਈ ਜਾਵੇ। ਆਹ ਤੁਹਾਡੇ ਕੋਲ ਸਾਡੇ ਕੋਲ ਸਾਰਾ ਸਬੂਤ ਹੈ, ਸਾਰਾ ਰਿਕਾਰਡ ਹੈ, FIRਾਂ ਦੀ ਕਾਪੀਆਂ ਹੈਗੀਆਂ, ਜਿੰਨਾ ਵੀ ਰਿਕਾਰਡ ਹੈ ਪੂਰਾ ਲਿਫਾਫਾ ਭਰਿਆ ਪਿਆ। ਪਰ ਦੇਖੋ ਪੁਲਿਸ ਦੀ ਫੇਰ ਕਾਰਜਕਾਰੀ ਮਾੜੀ। ਇੱਥੇ ਇਸੇ ਕੇਸ 'ਚ ASI Rakesh Kumar IO ਰਿਹਾ ਪਹਿਲਾਂ, ਮੇਰੇ ਕੋਲ ਕੇਸ 'ਚ ਵੀ ਹੈ, ਕਈ ਕੇਸਾਂ 'ਚ ਉਹਨੇ ਇਹੋ ਜਿਹੀ ਨਲਾਇਕੀ ਕਰੀ ਹੈ। 4 ਬੰਦਿਆਂ ਤੇ ਕੰਪਲੇਂਟ ਹੁੰਦੀ ਹੈ, 2 ਬੰਦਿਆਂ ਨੂੰ ਪਰਚੇ 'ਚੋਂ ਕੱਢਿਆ ਜਾਂਦਾ ਇਨਕੁਆਰੀ ਨੂੰ, ਚਲਾਨ ਇੱਕ ਬੰਦੇ ਦਾ ਪੇਸ਼ ਹੁੰਦਾ। ਅੱਜ ਇੱਕ ਬੰਦੇ ਦਾ ਚਲਾਨ ਦਿੱਤਾ ਹੋਇਆ ਹੈ ਸਾਰਾ, ਤਾਂ ਕਿ ਇੱਥੇ ਤੱਕ ਵੀ 3 ਬੰਦਿਆਂ ਨੂੰ ਵੈਸੇ ਹੀ ਪਹਿਲਾਂ ਪੁਲਿਸ ਨੇ ਕੱਢਤਾ ਜਿਹੜੇ ਦੋਸ਼ੀ ਨੇ। ਅੱਜ ਇਹਨਾਂ ਦੀ ਫੇਰ ਆਪਣੀ ਬਿਆਨ ਕਰਾਣੇ ਸੀ, ਅੱਜ ਬਿਆਨ ਹੋ ਨਹੀਂ ਸਕੇ। ਅਗਲੀ ਜਿਹੜੀ ਤਰੀਕ ਹੈ, ਨੈਕਸਟ ਡੇਟ ਹੈ, ਉਹਦੇ ਬਿਆਨ ਹੋਣਗੇ। ਤੇ ਤੁਹਾਡੇ ਰਾਹੀਂ ਅਸੀਂ ਮਾਨਯੋਗ ਸਰਕਾਰ ਨੂੰ, ਅੱਜ ਦੀ ਮੌਜੂਦਾ ਸਰਕਾਰ ਨੂੰ, ਮਾਨਯੋਗ ਅਦਾਲਤ ਨੂੰ ਇਹੀ ਬੇਨਤੀ ਕਰਦੇ ਹਾਂ ਤੇ ਇਹਨੂੰ ਨਿਆਂ ਤੇ ਇਨਸਾਫ ਮਿਲੇ ਬੀਬੀ, ਤਾਂ ਕਿ ਇਨਸਾਫ ਲੋਕਾਂ ਦਾ ਬਣਿਆ ਰਹੇ, ਸਰਕਾਰ ਪ੍ਰਤੀ ਤੇ ਕੋਰਟ ਅਦਾਲਤ ਪ੍ਰਤੀ ਵਿਸ਼ਵਾਸ ਬਣਿਆ ਰਹੇ। ਤੇ ਇੰਨਾ ਹੀ ਬੇਨਤੀਆਂ ਕਰਦਾ ਹਾਂ ਖੀਮਾ ਦਾ ਜੱਜ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਤੁਹਾਡਾ ਜਿਹੜਾ ਹਸਬੈਂਡ ਹੈ ਅਗਵਾ ਹੋਇਆ, ਅਗਵਾ ਕਰਨ ਦਾ ਕਾਰਨ ਕੀ ਹੈ ਤੇ ਕਿਹਨਾਂ ਨੇ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਹਸਬੈਂਡ ਬਲਦੇਵ ਕ੍ਰਿਸ਼ਨ ਕੁੰਬੜਾ ਸਾਡੀ ਪ੍ਰਾਪਰਟੀ ਦੇ ਕਾਰਨ ਹੀ ਮੇਰਾ ਘਰਵਾਲਾ ਇਹਨਾਂ ਨੇ ਅਗਵਾ ਕੀਤਾ। ਸਾਡੇ ਕੁਝ ਪਿੰਡ ਦੇ ਦੋ ਬੰਦੇ ਆ, ਮਲਕੀਤ ਸਿੰਘ, ਤੇਜ ਸਿੰਘ, ਤਜਿੰਦਰ ਤੇ ਮੇਰੇ ਦੇਵਰ ਰਣਦੀਪ ਸ਼ਰਮਾ, ਪ੍ਰਵੀਨ ਸ਼ਰਮਾ। ਪ੍ਰਾਪਰਟੀ ਦੇ ਕਾਰਨ ਪਹਿਲਾਂ ਇਹਨਾਂ ਨੇ ਸਾਡੀ ਪ੍ਰਾਪਰਟੀ ਖੋਈ, ਉਸ ਤੋਂ ਬਾਅਦ ਇਹਨਾਂ ਨੇ ਮੇਰਾ ਹਸਬੈਂਡ ਲਾਪਤਾ ਕਰਤਾ 2/7/12 ਦਾ। ਅੱਜ ਤੱਕ ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਸਵੇਰੇ ਆਉਣਾ, ਸ਼ਾਮੀ ਚਲ ਜਾਣਾ, SSP ਦਫ਼ਤਰ ਗੇੜੇ ਮਾਰਨੇ, ਕੋਈ ਜਗ੍ਹਾ ਨਹੀਂ ਮੈਂ ਛੱਡੀ। ਮੇਰੀ ਪ੍ਰਾਪਰਟੀ ਵੀ ਚਲੀ ਗਈ, ਮੇਰੇ ਘਰ ਦਾ ਸਮਾਨ, ਡਾਕੂਮੈਂਟ ਸਭ ਇਹਨਾਂ ਦੇ ਕੋਲ ਹੈ। ਮੈਂ ਘਰ ਤੋਂ ਬੇਘਰ ਹੋ ਗਈ। ਮੇਰਾ ਘਰਵਾਲਾ ਨਹੀਂ ਉਰੋਂ ਗਿਆ, ਉਹ ਕਹਿੰਦਾ ਸੀ ਵੀ ਜੇ ਮੈਨੂੰ ਉਰੇ ਪ੍ਰਾਪਰਟੀ ਮਿਲੂਗੀ ਮੈਂ ਇਸੀ ਮਕਾਨ 'ਚ ਜਾਣਾ, ਕਿ ਉਹ ਮੇਰੀ ਆ। ਮੈਂ ਹੁਣ ਬੱਚੇ ਨੂੰ ਲੈ ਕੇ ਰੋਡਾਂ 'ਤੇ ਕਿੱਥੇ ਰਹਿੰਦੀ? ਮੈਂ ਇਸ ਕਰਕੇ ਆਪਣੇ ਛੋਟੇ ਬੇਟੇ ਨੂੰ, ਮੈਂਟਲੀ ਅਪਸੈਟ ਹੈ, ਉਹਨੂੰ 1 2 ਵੀ ਨਹੀਂ ਪਤਾ, ਅਤੇ ਮੈਂ ਉਹਨੂੰ 30-32 ਸਾਲ ਦਾ ਮੇਰਾ ਬੇਟਾ, ਮੈਂ ਉਹਨੂੰ ਲੈ ਕੇ ਲੁਧਿਆਣੇ ਵਿਖੇ ਕਿਰਾਏ 'ਤੇ ਰਹਿੰਦੀ ਹਾਂ। ਲੋਕਾਂ ਘਰ ਰੋਟੀਆਂ ਪਕਾ ਕੇ, ਵਿਆਹ ਸ਼ਾਦੀਆਂ ਰੋਟੀਆਂ ਪਕਾ ਕੇ ਮੈਂ ਟਾਈਮ ਪਾਸ ਕਰਦੀ ਹਾਂ। ਹੁਣ ਮੈਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੇਰਾ ਕੋਰਟ 'ਚ ਕੇਸ ਚੱਲ ਰਿਹਾ। ਮਾਨਯੋਗ ਅਦਾਲਤ ਮੈਨੂੰ ਇਹ ਹੈ, ਮਾਨਯੋਗ ਅਦਾਲਤ 'ਤੇ ਮੈਨੂੰ ਵਿਸ਼ਵਾਸ ਹੈ ਕਿ ਉਹ ਮੈਨੂੰ ਇਨਸਾਫ ਦੇਣਗੇ। ਪੁਲਿਸ ਨੇ ਮੈਨੂੰ ਇਨਸਾਫ ਨਹੀਂ ਦਿੱਤਾ। ਪੁਲਿਸ ਦੇ ਕਾਰਨ ਮੇਰਾ ਕੇਸ ਸਾਰਾ ਖਰਾਬ ਹੋ ਚੁੱਕਿਆ।
ਬਸ ਮੈਂ ਇਹੀ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲੇ, ਸੱਚ ਦੀ ਜਿੱਤ ਹੋਵੇ।
ਬੀਬੀ, ਜਿਹੜੇ ਅੱਜ ਸੰਮਣ ਜਾਰੀ ਹੋਏ ਹੈ ਇਹਨਾਂ ਕਿੱਥੇ?
ਹਾਂਜੀ, ਅੱਜ ਸੰਮਨ ਮੈਨੂੰ ਜਾਰੀ ਹੋਏ ਆ, 3-4 ਦਿਨ ਹੋਏ ਆ। ਅੱਜ ਮੈਂ ਤਰੀਕ ਤੇ ਆਈ ਸੀਗੀ ਤੇ ਉਹਨਾਂ ਨੇ ਦੂਸਰੀ ਪਾਰਟੀ ਨੇ ਡੇਟ ਲੈ ਲਈ ਤੇ ਹੁਣ ਮੈਨੂੰ ਸ਼ਾਮ ਨੂੰ ਪਤਾ ਲੱਗੂਗਾ ਵੀ ਕਿਹੜੀ ਤਰੀਕ ਮੇਰੀ ਨੈਕਸਟ ਪਈ ਆ।
ਇਸੇ ਕੇਸ 'ਚ ਸੰਮਣ ਹੈ ਨਾ ਜੀ, ਜਾਂ ਅਗਵਾ ਕੇਸ 'ਚ ਜਾਂ ਪ੍ਰਾਪਰਟੀ ਵਾਲੇ ਕੇਸ 'ਚ ਹੈ, ਕਿਹੜੇ ਕੇਸ?
ਹਾਂਜੀ, ਇਸੇ ਕੇਸ ਦੇ ਸੰਮਨ ਹੈ ਜੀ। ਆ ਮੈਨੇ ਕਿਡਨੈਪਿੰਗ ਦੇ ਮੇਰਾ ਹਸਬੈਂਡ ਜਿਹੜਾ ਇਹਨਾਂ ਨੇ ਕਿਡਨੈਪ ਕੀਤਾ, ਜਿਹੜਾ ਮੇਰੇ ਪ੍ਰਾਪਰਟੀ ਦਾ ਕੇਸ ਸੀ ਉਹ ਵੀ ਇਹਨਾਂ ਨੇ ਡਿਸਮਿਸ ਕਰਾਤਾ। ਮੇਰੇ ਕੋਲ ਇੰਨੀ ਕੰਪੈਸਿਟੀ ਨਹੀਂ ਕਿ ਮੈਂ ਕੇਸ ਲੜ ਸਕਾਂ। ਇਹ ਵੀ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਬਲਵਿੰਦਰ ਸਿੰਘ ਕੁੰਬੜਾ ਦਾ, ਜਿਨ੍ਹਾਂ ਨੇ ਮੇਰਾ ਕੇਸ ਅੱਜ ਇੱਥੇ 13 ਸਾਲ ਹੋ ਗਏ ਇਹ ਮੇਰਾ ਕੇਸ ਲੜ ਰਹੇ ਆ। ਇਹ ਮੈਨੂੰ ਸਾਥ ਦੇ ਰਹੇ ਆ, ਪਿੰਡ ਵਾਲੇ ਬੰਦੇ ਸਪੋਰਟ ਦੇ ਰਹੇ ਆ। ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਮਾਨਯੋਗ ਅਦਾਲਤ ਤੇ ਮੈਨੂੰ ਵਿਸ਼ਵਾਸ ਰਹਿ ਗਿਆ, ਬਾਕੀ ਤਾਂ ਮੈਨੂੰ ਕਿਸੇ ਤੇ ਰਿਹਾ ਨਹੀਂ। ਉਹ ਮੈਨੂੰ ਇਨਸਾਫ ਮਿਲੇ, ਮੇਰੀ ਪ੍ਰਾਪਰਟੀ ਦਾ ਮੈਨੂੰ ਹੱਕ ਮਿਲੇ, ਮੇਰੇ ਆਦਮੀ ਦਾ ਮੈਨੂੰ ਇਨਸਾਫ ਮਿਲੇ ਵੀ ਉਹ ਇਹਨਾਂ ਨੇ ਕਿੱਥੇ ਗਾਇਬ ਕੀਤਾ, ਜਿੰਦਾ ਮਰਿਆ ਮੈਨੂੰ ਪਤਾ ਲੱਗੇ। ਮੇਰੀ ਹੋਰ ਤਾਂ ਹੋਰ ਮੇਰੀ ਪੈਨਸ਼ਨ ਵੀ ਨਹੀਂ ਲੱਗਦੀ ਪਈ, ਕਿਉਂ ਮੇਰੇ ਕੋਲ ਡੈਥ ਸਰਟੀਫਿਕੇਟ ਨਹੀਂ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵੀ, ਜਿਹੜੇ ਪੁਲਿਸ ਵਾਲਿਆਂ ਨੇ ਤੁਹਾਨੂੰ ਵਧੀਕੀਆਂ ਕੀਤੀਆਂ ਤੁਹਾਡੇ ਨਾਲ ਜਾਂ ਪਰਚਾ ਦਰਜ ਨਹੀਂ ਕੀਤਾ, ਉਹ ਕਿਹੜੇ ਨੇ ਜੀ?
ਬਹੁਤ ਕੀਤੀਆਂ ਜੀ। ਹਾਂਜੀ, ਇਹ ਮੈਂ ਇੱਕ ਭਾਰਤ ਭੂਸ਼ਣ ਸ਼ਰਮਾ, ਰਕੇਸ਼ ਕੁਮਾਰ ਨੂੰ, ਰਕੇਸ਼ ਕੁਮਾਰ ਸੀ, ਹੋਰ ਕਈ ਪੁਲਿਸ ਵਾਲੇ ਸੀ।
ਕੇਸ਼ ਕੁਮਾਰ।
ਐਸਐਸਪੀ ਦਫ਼ਤਰ ਮੈਂ ਗੇੜੇ ਕੱਢਦੀ ਰਹੀ, ਭੁੱਲਰ ਸੀਗਾ ਉਸ ਟਾਈਮ, ਹੁਣ ਕਮਿਸ਼ਨਰ ਹੈ ਲੁਧਿਆਣੇ, ਪਰ ਮੈਨੂੰ ਇਨਸਾਫ ਨਹੀਂ ਮਿਲਿਆ।
ਕੀ ਕਹਿੰਦੇ ਰਹੇ ਜੀ ਤੁਹਾਨੂੰ?
ਬਸ ਕਹਿ ਦਿੰਦੇ ਸੀ ਬੀਬੀ ਬੈਠ ਜਾਓ, ਉਹ ਆਉਂਦੇ ਆ। ਜਦੋਂ ਉਹ ਆਉਂਦੇ ਨਹੀਂ ਸੀਗੇ, ਮੈਨੂੰ ਬਿਠਾਈ ਦਾ ਸਵੇਰੇ ਮੈਂ ਆਉਣਾ, ਸ਼ਾਮੀ 5 ਵਜੇ ਜਾਣਾ, ਬੀਬੀ ਜਾਇਓ ਬੁੱਧਵਾਰ ਆ ਜਿਓ, ਵੀਰਵਾਰ ਆ ਜਿਓ, ਬਸ ਇੱਦਾਂ ਮੈਨੂੰ ਗੇੜੇ ਕਟਾਉਂਦੇ ਰਹੇ। ਮੈਂ ਭੁੱਖੀ ਪਿਆਸੀ ਨੇ ਆਉਣਾ, ਇੱਦਾਂ ਹੀ ਧੱਕੇ ਖਾ ਕੇ ਚਲ ਜਾਣਾ।
ਕੁੰਬੜਾ ਸਾਹਿਬ, ਇਸ ਕੇਸ ਦੇ ਵਿੱਚ ਜਿਵੇਂ ਦੇਖਿਆ ਗਿਆ ਕਿ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ 13 ਸਾਲ ਹੋ ਗਏ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਉਹ ਮਰਿਆਂ ਦੇ ਵਿੱਚ ਨਾ ਜਿਉਂਦਿਆਂ ਦੇ ਵਿੱਚ। ਇਹੋ ਜਿਹੇ ਕੇਸਾਂ ਦਾ ਫਿਰ ਕੀ ਬਣਦਾ? ਜਾਣੀ ਅੱਗੇ ਇੱਦਾਂ ਦਾ ਫਿਰ ਹਰ ਕੋਈ ਕ੍ਰਿਮੀਨਲ ਕੀ ਕਰੇਗਾ ਕਿ ਕਿਸੇ ਨੂੰ ਮਾਰੇਗਾ ਤੇ ਉਹਨੂੰ ਗਾਇਬ ਕਰ ਦੇਗਾ, ਤੇ ਉਹਨਾਂ ਦੇ ਪਰਿਵਾਰ ਨੂੰ ਕਿਵੇਂ ਆਪਾਂ ਇਨਸਾਫ ਦਿਵਾ ਸਕਦੇ?
ਮੈਂ ਗੱਲ ਕਰ ਲਈ ਤੁਹਾਡੇ ਰਾਹੀਂ, ਜਿਸ ਤਰ੍ਹਾਂ ਹੁਣ ਮਹਿੰਗੇ ਵਕੀਲ ਹੈ, ਦੇਖੋ ਇੱਕ ਲੇਡੀ ਹੈ, ਉਹਦੇ ਘਰ ਵਾਲਾ ਕਿਡਨੈਪ ਕਰਿਆ, 13 ਸਾਲ ਹੋ ਗਏ ਮਿਲਦਾ ਨਹੀਂ, ਉਹਦਾ ਬੱਚਾ ਮੈਂਟਲੀ ਅਪਸੈਟ ਹੈ। ਸਰਕਾਰਾਂ ਕੋਲ ਬਹੁਤ ਸਾਰੇ ਫੰਡ ਹੁੰਦੇ ਨੇ। ਅਸੀਂ ਕਈ ਵਾਰੀ ਆਹ ਲੀਗਲ ਅਥਾਰਟੀ ਕਾਨੂੰਨੀ ਸਲਾਹ ਇਹਨਾਂ ਕੋਲੇ ਗਏ ਨੇ, ਉਹ ਵੀ ਹੱਥ ਪੱਲਾ ਝਾੜ ਦਿੰਦੇ ਨੇ ਜਦੋਂ ਅਜਿਹੇ ਕੇਸ ਉਹਨਾਂ ਨੂੰ ਲੈ ਲੈਣੇ ਚਾਹੀਦੇ। ਤੇ ਜਿਸ ਵਾਰ ਕੇ ਕਹਿੰਦੇ ਜੀ ਹੁਣ ਕੇਸ ਪਾਓ ਡਿਕਲੇਰੇਸ਼ਨ ਦਾ, ਜਿਹੜਾ ਡੈਥ ਡਿਕਲੇਅਰ ਕਰਾਉਣ ਵਾਸਤੇ ਜਿਹੜਾ 7 ਸਾਲ ਬਾਅਦ ਪੈਂਦਾ। ਜੇ ਇੱਕ ਵਿਅਕਤੀ 7 ਸਾਲ ਨਹੀਂ ਮਿਲਦਾ, ਨਹੀਂ ਕੋਈ ਜਿਉਂਦਾ ਜਾਗਦਾ ਮਿਲਦਾ, ਉਹਦਾ ਉਹਦਾ ਕੇਸ ਪਾਉਣਾ ਪੈਂਦਾ। ਹੁਣ ਜਦੋਂ ਕੇਸ ਪਾਉਂਦੇ ਤਾਂ ਪੈਸੇ ਲੱਗਦੇ, ਪੈਸੇ ਬੀਬੀ ਕਿੱਥੋਂ ਲਿਆਊਗੀ? ਰੋਟੀ ਖਾਣ ਦਾ ਤਾਂ ਯਾਰ ਪਏ ਵੇਂਗੇ। ਅੱਛਾ, ਦੂਜੇ ਪਾਸੇ ਜੇ ਪੈਨਸ਼ਨ ਲੱਗਣੀ ਹੈ, ਇਹਨੂੰ ਵਿਧਵਾ ਪੈਨਸ਼ਨ ਲੱਗਣੀ, ਬੁਢੇਪਾ ਪੈਨਸ਼ਨ ਲੱਗਣੀ, ਕੋਈ ਪੈਨਸ਼ਨ ਲੱਗਣੀ, ਉਹ ਤਾਂ ਹੀ ਲੱਗੂ ਜੇ ਕੋਈ ਲੀਗਲੀ ਡਾਕੂਮੈਂਟ ਹੋਵੇ। ਡਾਕੂਮੈਂਟ ਵਾਸਤੇ ਜੀ 10-20 ਹਜ਼ਾਰ ਰੁਪਇਆ ਦੱਸੋ ਕਿੱਥੇ ਲਿਆਊਗੀ ਲੇਡੀ?
ਕੁੰਭੜਾ ਸਾਹਿਬ, ਇਹੋ ਜਿਹੇ ਜਿਹੜੇ ਕੇਸ ਨੇ ਉਹ ਸਰਕਾਰੀ ਵਕੀਲ ਵੀ ਮਿਲ ਜਾਂਦੇ ਆ, ਉਹਨਾਂ ਦੇ ਬਾਰੇ?
ਮੈਂ ਕਿਹਾ ਜੀ ਅਸੀਂ ਬਹੁਤ ਜਗ੍ਹਾ ਜਾਏ, ਕੋਈ ਕਰ ਲਏ, ਹੁਣ ਤੁਹਾਡੇ ਰਾਹੀਂ ਅਸੀਂ, ਮੈਂ ਕਹਿੰਦਾ ਇਹ ਬੀਬੀ ਦੀ 20 ਪ੍ਰੈਸ ਕਾਨਫਰੰਸਾਂ ਹੋ ਗਈਆਂ ਹੋਣੀਆਂ, ਕੋਈ ਸਰਕਾਰ ਕੋਈ ਡੀਸੀ, ਇਹ ਕੰਮ ਸਿਰਫ ਡੀਸੀ ਐਸਡੀਐਮ ਦੇ ਲੈਵਲ ਦਾ ਹੁੰਦਾ। ਐਸਡੀਐਮ ਦੇ ਲੈਵਲ ਦਾ ਇਹ ਡਿਸੀਜਨ ਹੋਣੇ ਵਾਲਾ। ਜੇ ਐਸਡੀਐਮ ਡਿਕਲੇਅਰ ਕਰਦਾ, ਡਿਕਲੇਅਰੇਸ਼ਨ ਦੇ ਦੇ ਵੀ 13 ਸਾਲ ਹੋ ਗਏ ਜਿਹੜਾ ਬੰਦਾ ਮਿਲਿਆ ਨਹੀਂ, ਤਾਂ ਇਸ ਬੀਬੀ ਨੂੰ ਵਿਧਵਾ ਪੈਨਸ਼ਨ, ਕੋਈ ਬੁਢੇਪਾ ਪੈਨਸ਼ਨ, ਕੋਈ ਪੈਨਸ਼ਨ ਤਾਂ ਲੱਗ ਜਾਏ, ਅਨਾਥ ਬੱਚੇ ਨੂੰ ਲੱਗ ਜਾਏ ਜਿਹੜਾ ਮੈਂਟਲੀ ਅਪਸੈਟ ਹੈਗਾ ਵੀ ਇਹਦਾ ਫਾਦਰ ਨਹੀਂ ਹੈ। ਪਰ ਉਹ ਕਹਾਣੀ ਹੈ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਜਿਹੜੀ ਹੈ ਸਰਕਾਰਾਂ, ਪ੍ਰਸ਼ਾਸਨ ਦੇ ਬਾਬੂ ਬੈਠੇ ਨੇ।
ਇਹ ਬੀਬੀ ਸੁਨੀਤਾ ਜਿਹੜੇ ਹੈਗੇ ਆ ਕੁੰਬੜਾ ਤੋਂ ਰਹਿਣ ਵਾਲੇ, ਇਹਨਾਂ ਦੀ ਪ੍ਰਾਪਰਟੀ ਵਿੱਚ ਐਂਟਰ ਕਰਕੇ ਉਹਨਾਂ ਨੇ ਖੋਹ ਲਈ ਆ। ਜਿਸ ਤੀਵੀਂ ਦਾ ਆਦਮੀ ਨੂੰ ਲਾਪਤਾ ਕਰ ਦਿੱਤਾ ਕਿ ਪ੍ਰਾਪਰਟੀ ਕਰਕੇ, ਘਰਦਿਆਂ ਦੇ ਨਾਲ ਮਿਲ ਕੇ, ਪਿੰਡ ਵਾਲਿਆਂ ਨਾਲ ਮਿਲ ਕੇ, ਉਹ ਕਿਆ ਕਰੂ, ਉਹ ਕਿੱਥੇ ਜਾਵੇ ਜਿਹਦਾ ਆਦਮੀ ਲਾਪਤਾ ਹੋ ਗਿਆ। ਇੱਕ ਪੁੱਤ ਸੀ ਜਵਾਨ, ਉਹਦੀ ਡੈਥ ਹੋ ਗਈ, ਉਹ ਵਿਆਹਿਆ ਸੀ, ਦੂਜਾ ਅਪਸੈਟ ਆ। ਬੀਬੀ ਇਸ ਵੇਲੇ ਉਹ ਤੋਂ ਜ਼ਿਆਦਾ ਅਪਸੈਟ ਆ। ਨਾ ਤਾਂ ਉਹਦੇ ਕੋਲ ਘਰ ਰਿਹਾ, ਨਾ ਉਹਦਾ ਆਦਮੀ ਰਿਹਾ, ਨਾ ਉਹਦੇ ਜਿਹੜੇ ਘਰ ਦੇ ਮਦਦ ਕਰਨੇ ਵਾਲੇ ਸੀ, ਉਹ ਵੀ ਜਿਵੇਂ ਕਹਿੰਦੇ ਕੁੱਤੀ ਚੋਰਾਂ ਨਾਲ ਰਲ ਗਈ। ਹੁਣ ਦੱਸੋ ਵੀ ਉਹ ਵਿਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ, ਬੰਦਾ ਬਿਮਾਰ ਵੀ ਹੋ ਜਾਂਦਾ, ਬੰਦਾ ਕਿਤੇ ਜਾਣਾ ਵੀ ਹੁੰਦਾ, ਉਹ ਮੁੰਡੇ ਨੂੰ ਦੇਖੇ ਜਾਂ ਲੋਕਾਂ ਦੇ ਘਰਾਂ 'ਚ ਕੰਮ ਕਰੇ? ਉਹ ਕਿਰਾਏ 'ਤੇ ਰਹਿੰਦੀ, ਉਹ ਕਿਰਾਇਆ ਕਿੱਥੋਂ ਦੇਵੇ? ਔਰ ਬੀਬੀ ਦਾ ਤਾਂ ਟਾਈਮ ਵੇਸਟ ਕਰ ਰਹੇ ਆ ਕੋਰਟ ਕਚਹਿਰੀਆਂ 'ਚ, ਨਾ ਪੁਲਿਸ ਮਦਦ ਕਰਦੀ, ਨਾ ਕੋਰਟ ਵਿੱਚ ਰੋਜ਼ ਤਰੀਕ ਪਈ। ਲੁਧਿਆਣੇ ਸ਼ਹਿਰ ਵਿੱਚ ਰਹਿੰਦੀ ਹੈ, ਕਿੱਥੋਂ ਇੰਨਾ ਕਿਰਾਇਆ ਕੱਢੇ, ਕੌਣ ਇਹਨੂੰ ਦੇਣੇ ਵਾਲਾ? ਇਹਦੀ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਪਹਿਲਾਂ ਇਹੋ ਜਿਹੇ ਲੋਕਾਂ ਦੀ ਤਫਤੀਸ਼ ਜੋ ਵੀ ਉਹਨਾਂ ਦੀ ਫਾਰਮੈਲਿਟੀ ਕਰਨ ਤੇ ਇੱਕ ਸਰਕਾਰੀ ਵਕੀਲ ਹਮੇਸ਼ਾ ਮੌਜੂਦ ਰਹਿਣੇ ਚਾਹੀਦੇ ਜੋ ਇਹਨਾਂ ਦੀ ਮਦਦ ਕਰਨ, ਇਹਨਾਂ ਦਾ ਕੇਸ ਲੜਨ ਔਰ ਫਾਸਟ ਟਰੈਕ ਵਿੱਚ ਇਹਨਾਂ ਨੂੰ ਛੇਤੀ ਤੋਂ ਛੇਤੀ ਨਿਆਂ ਮਿਲਣਾ ਚਾਹੀਦਾ ਆ। ਔਰ ਜੇਕਰ ਐਦਾਂ ਫਿਰ ਬੀਬੀਆਂ ਖੁਦਕੁਸ਼ੀ ਕਰ ਜਾਣ ਜਾਂ ਕੁਛ ਕਰ ਜਾਣ, ਫਿਰ ਉਹਦਾ ਕਿਆ ਫਾਇਦਾ? ਉਹਦਾ ਬੱਚਾ ਅੱਜ ਇਹ ਕੁਛ ਕਰ ਲੈਂਦੀ ਆ, ਇਹਨੂੰ ਹਾਰਟ ਅਟੈਕ ਹੋ ਜਾਂਦਾ ਆ ਟੈਨਸ਼ਨ ਵਿੱਚ, ਫਿਰ ਇਹਦਾ ਮੁੰਡਾ ਕਿੱਥੇ ਜਾਊਗਾ, ਉਹਨੂੰ ਕਿਹਨੇ ਸਾਂਭਣਾ ਆ? ਇਸ ਕਰਕੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ, ਮੁੱਖ ਮੰਤਰੀ ਸਾਹਿਬ ਕਿ ਮੁੱਖ ਮੰਤਰੀ ਜੀ, ਦੱਬੇ ਕੁਚਲੇ ਲੋਕਾਂ ਦੇ, ਤੁਸੀਂ ਕਹਿੰਦੇ ਆਮ ਆਦਮੀ, ਆਮ ਆਦਮੀ ਦਾ ਖਾਸ ਬਣ ਗਿਆ, ਖਾਸ ਜਿਹੜਾ ਸੀ ਉਹ ਆਮ ਬਣ ਗਏ। ਹੁਣ ਅਸੀਂ ਤੀਵੀਆਂ ਕਿੱਥੇ ਜਾਈਏ? ਜਿੱਥੇ ਜਾਓ ਪੈਸੇ ਦੀ ਲੋੜ ਆ, ਜਿੱਥੇ ਜਾਓ ਤੁਸੀਂ ਸੋਚੋ ਵੀ ਘਰ ਦਾ ਖਰਚਾ ਚੱਕਣ ਲਈ ਕੋਈ ਰਾਸ਼ਨ ਨਹੀਂ ਇਹਨੂੰ ਮਿਲਦਾ, ਵਿਚਾਰੀ ਨੂੰ ਕੋਈ ਖਰਚਾ ਨਹੀਂ ਮਿਲਦਾ, ਇਹ ਕਿਆ ਕਰੇ? ਕਿਰਪਾ ਕਰਕੇ ਇਹੋ ਜਿਹੀ ਸੰਸਥਾ ਕੋਈ ਬਣਾਓ ਜਿਹੜਾ ਇਹਨਾਂ ਲੋੜਵੰਦਾਂ ਦੀ ਮਦਦ ਕਰੇ ਔਰ ਇਮੀਡੀਏਟਲੀ ਕਰੇ। ਮੈਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਛੇਤੀ ਤੋਂ ਛੇਤੀ ਨੂੰ ਨਿਆਂ ਮਿਲੇ ਔਰ ਛੇਤੀ ਤੋਂ ਛੇਤੀ ਜਿਹੜੇ ਇਹੋ ਜਿਹੇ ਬੰਦਿਆਂ ਨੂੰ, ਸ਼ਰੀਫਾਂ ਤੀਵੀਆਂ ਨੂੰ ਤੰਗ ਕਰਦੇ ਆ, ਉਹਨਾਂ ਨੂੰ ਇੱਥੇ ਰਹਿਣ ਦਾ ਹੱਕ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਸ਼ੈਤਾਨੀਆਂ ਫੜੋ ਤਾਂ ਕਿ ਅੱਗੇ ਤੋਂ ਅੱਗੇ ਸ਼ੈਤਾਨ ਪੈਦਾ ਨਾ ਹੋਣ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।